ਸਿਕਲ ਜੀ ਅੱਜ ਅਸੀਂ ਗੁਰਦਾਸਪੁਰ ਆਏ ਆ ਜੀ ਸੋ ਡਿਸਟ੍ਰਿਕਟ ਹੈਡਕੁਆਟਰਸ ਬੈਠੇ ਆ ਜੀ ਮਾਨਯੋਗ ਡੀਸੀ ਸਾਹਿਬ ਦੇ ਆਫਿਸ ਡੀਸੀ ਸਾਹਿਬ ਨਾਲ ਬੈਠੇ ਆ ਜੀ ਹੁਣੇ ਸਾਡੀਆਂ ਟੀਮਾਂ ਜੋ ਆਪਣਾ ਥੈਲਫੁੱਲ ਲੈ ਕੇ ਆਈਆਂ ਸੀ ਸਪੈਸ਼ਲੀ ਮੋਹਾਲੀ ਤੋਂ ਕੁਝ ਮੇਰੇ ਸਾਥੀ ਸਪੈਸ਼ਲੀ ਮਨੋਲੀ ਪਿੰਡ ਤੋਂ ਸੋ ਖਵਾਦ ਵੀ ਹਮੇਸ਼ਾ ਵਾਂਗ ਚੜ ਕੇ ਆਪਣੀ ਸੇਵਾ ਦਿੰਦਾ ਤੇ ਮੈਨੂੰ ਬਹੁਤ ਚੰਗਾ ਲੱਗਾ ਜਦੋਂ ਉਹਨਾਂ ਨੇ ਵੀ ਇੱਛਾ ਜਤਾਈ ਕਿ ਅਸੀਂ ਸਾਰਿਆਂ ਨਾਲ ਜਾਣਾ ਤੇ ਸਪੈਸ਼ਲੀ ਕੈਟਲ ਫੀਲਡ ਕੈਟਲ ਫੀਡ ਲੈ ਕੇ ਆਏ ਨੇ ਔਰ ਉੱਥੇ ਫੀਲਡ ਦੇ ਵਿੱਚ ਲੋਕਾਂ ਨੂੰ ਜੋ ਬੇਸਿਕ ਨੀਡਸ ਨੇ ਉਹਦੇ ਤੇ ਵੀ ਫੋਕਸ ਕਰਕੇ ਕੁਝ ਚੀਜ਼ਾਂ ਲੈ ਕੇ ਆਏ ਔਰ ਮੈਂ ਸਪੈਸ਼ਲੀ ਡੀਸੀ ਸਾਹਿਬ ਕੋਲ ਇਸੇ ਕਰਕੇ ਬੈਠਾ ਸੀ ਕਿ ਪਤਾ ਲੱਗ ਸਕੇ ਕਿ ਉਹ ਹੁਣ ਕੀ ਲੀਆਂ ਰਿਕੁਆਇਰਮੈਂਟਸ ਐਸੀਆਂ ਨੇ ਕਿਉਂਕਿ ਅਸੀਂ ਕਈ ਵਾਰੀ ਅੰਦਾਜ਼ਾ ਨਹੀਂ ਲਾ ਸਕਦੇ ਘਰ ਬੈਠ ਕੇ ਤੇ ਆਪਣੀ ਇੱਛਾ ਨਾਲ ਕੁਝ ਚੀਜ਼ਾਂ ਲੈਣ ਨੇ ਕਈ ਵਾਰੀ ਕਿਤੇ ਕਿਸੇ ਚੀਜ਼ ਦੀ ਬਹੁਤਾਤ ਹੋ ਜਾਂਦੀ ਹੈ ਕਿਸੇ ਦੀ ਸ਼ਾਰਟੇਜ ਰਹਿ ਜਾਂਦੀ ਹੈ ਸੋ ਮੇਰੇ ਖਿਆਲ ਨਾਲ ਅਸੀਂ ਉਹ ਚੈੱਕ ਕਰ ਲਈਏ ਅਗਰ ਕਿ ਕੀ ਕੀ ਅੱਜ ਲੋਡ ਹੈ ਕਿਹੜੀ ਚੀਜ਼ ਦੀ 10 ਦਿਨ ਬਾਅਦ ਲੋਡ ਪੈਣੀ ਹੈ ਅਸੀਂ ਆਪਣੀਆਂ ਜਿਹੜੀਆਂ ਸਬਾਵਾਂ ਨੇ ਉਹਨੂੰ ਵੀ ਅਗਰ ਬਾਈਪਰ ਕਿਟ ਕਰ ਲਈਏ ਉਹਨਾਂ ਨੂੰ ਇੱਕ ਵਾਰੀ ਜ਼ੋਰ ਸਾਰਾ ਲਾ ਲਈਏ ਪਹਿਲਾਂ ਅਸੀਂ ਵੀ ਅਸੀਂ ਆਟਾ ਹੀ ਇਹਨਾਂ ਲੈ ਆਂਦਾ ਤੇ ਚੌੜੀ ਇਹਨਾਂ ਲੈ ਆਂਦੇ ਕੇ ਬਾਅਦ ਚ ਅਸੀਂ ਨਾ ਲੱਗਾ ਵੀ ਨਹੀਂ ਹੁਣ ਇੱਕ ਵਾਰੀ ਜ਼ੋਰ ਹੋ ਗਿਆ ਉਹ ਵੀ ਚੀਜ਼ਾਂ ਜ਼ਰੂਰੀ ਨੇ ਜਿਹੜੇ ਲੋਕ ਲੈ ਆ ਰਹੇ ਨੇ ਧੰਨਵਾਦ ਉਹਨਾਂ ਦਾ ਤੇ ਅਸੀਂ ਕੁਝ ਚੀਜ਼ਾਂ ਅਜ ਨਵੀਆਂ ਵੀ ਕੋਲ ਟਰਾਈ ਕੀਤੀਆਂ ਜੀ ਨੈਟਲਾਨ ਦੇ ਗੱਦੇ ਹੁੰਦੇ ਜਿਹੜੇ ਪਾਣੀ 'ਚ ਫਲੋਟ ਵੀ ਕਰ ਜਾਂਦੇ ਨੇ ਔਰ ਬੜੇ ਸਸਤੇ ਜਿੰਦ ਦੇ ਆਮ ਸਮਾਗਮਾਂ ਵਿੱਚ ਤੁਸੀਂ ਦੇਖਿਆ ਉਹਨਾਂ ਤੇ ਬੰਨੇ ਆ ਇੱਕ ਉਹ ਭੇਜਦੇ ਨਹੀਂ ਤੇ ਇੱਕ ਉਹ ਫਲੋਟ ਵੀ ਕਰ ਜਾਂਦੇ ਨੇ ਅਸੀਂ ਉਹ ਵੀ ਕੁਝ ਕੁਆਂਟੀਟੀ ਚ ਜਿੱਥੇ ਲੈਂਦੇ ਕਿ ਜਿਉਂ ਵਰਕ ਕਰਦੇ ਆ ਤੇ ਬੜੇ ਕੰਮ ਆਣਗੇ ਤੇ ਤਾਂ ਐਕਸਪੈਰੀਮੈਂਟ ਵੀ ਆਪਾਂ ਕਰ ਸਕਦੇ ਆ ਕਿ ਜਦੋਂ ਸੋਲਰ ਲਾਈਟਸ ਦੀ ਲੋੜ ਪੈਣੀ ਹੈ ਕੋਣ ਦਿਨ ਕੋਲ ਜਾਣੇ ਨੇ ਤੇ ਇਮੀਡੀਏਟਲੀ ਲਾਈਟ ਆਉਣੀ ਨਹੀਂ ਹਨਾ ਜੋ ਅਸੀਂ ਕਹੀਏ ਵੀ ਪਾਵਰ ਜਿਹੜੀ ਹੈ ਰੀਸਟੋਰ ਹੋ ਜੇਗੀ ਨੈਕਸਟ ਡੇ ਉਹ ਨਹੀਂ ਹੋਣੀ ਸੋ ਲੋਕਾਂ ਨੂੰ ਸੋਲਰ ਲਾਈਟਸ ਦੀ ਲੋੜ ਪੈਗੀ ਸੋਲਰ ਟਾਰਚਸ ਜੇ ਆਪਾਂ ਜਿਹੜੀਆਂ ਛੋਟੀਆਂ ਵੀ ਕਈ ਵਾਰੀ ਹੁੰਦੀਆਂ ਨੇ ਉਹ ਟਾਰਚ ਵਗੈਰਾ ਵੀ ਦੇ ਸਕਦੇ ਆ ਇਹਨਾਂ ਨੂੰ ਔਰ ਮੈਨੂੰ ਲੱਗਦਾ ਕਿ ਮੈਂ ਟਰਾਈ ਕੀਤੀ ਪਰ ਮੈਨੂੰ ਪਤਾ ਨਹੀਂ ਕਿੱਥੋਂ ਮਿਲਣਗੇ ਸ਼ਾਇਦ ਦਿੱਲੀੋਂ ਮਿਲ ਸਕਣ ਸੋਲਰ ਫੈਨਸ ਵੀ ਹੁੰਦੇ ਨੇ ਜਿਹੜੇ ਇੱਕ ਵਾਰੀ ਚਾਰਜ ਹੋ ਜਾਂਦੇ ਫਿਰ ਸਾਰੀ ਰਾਤ ਚੱਲਦੇ ਰਹਿੰਦੇ ਨੇ ਤੇ ਬੱਚਿਆਂ ਨੂੰ ਪੱਖੇ ਦੀ ਬਹੁਤ ਲੋੜ ਹੋएगी ਬਾਕੀ ਤਾਂ ਘਰਾਂ ਚੱਲਣੇ ਨਹੀਂ ਅਜੇ ਸੋ ਇਦਾਂ ਦੀ ਬ੍ਰੇਨਸਟਾਰਮਿੰਗ ਕਰੀਏ ਕਿ ਆਪਾਂ ਬੈਸਟ ਕੀ ਕਰ ਸਕਦੇ ਆ ਮੈਂ ਟਰਾਈ ਕਰ ਰਿਹਾ ਜੀ ਕਿਤੋਂ ਸੋਲਰ টেবিল ফ্যানস मिल ਜਾਣ ছোট ফ্যানই هون পাਵੇਂ ਜਿਹੜੇ ਅੱਗੋਂ ਕੰਮ ਆਣ ਅਜੇ ਤਾਂ ទੂਫ ਵੀ ਕਦੇ ਕਦੇ ਨਿਕਲਦੀ ਹੈ ਬਟ ਸੋਲਰ ਡੈਫੀਨਿਟਲੀ ਅੱਗੋਂ ਵਰਕ ਕਰੇਗਾ ਸੋਲਰ ਲਾਈਟਸ ਤੇ ਫ্যানਸ ਇਤਨੀ ਚੀਜ਼ਾਂ ਅੱਗੋਂ ਲੋਕਾਂ ਨੂੰ ਗੱਦਿਆਂ ਦੀ ਕੰਬਲਾਂ ਦੀ ਕਿਉਂਕਿ ਮੌਸਮ ਅਜਾ ਤੱਕ ਫਲਡ ਫਲਡ ਜਿਹੜੇ ਨੇ ਇਹਨਾਂ ਦਾ ਪਾਣੀ ਡレイン ਹੁੰਦਾ ਨਿਕਲਦਾ ਜਦੋਂ ਲੋਕ ਦੁਬਾਰਾ ਜ਼ਿੰਦਗੀ 'ਚ ਵਾਪਸ ਆਉਣਾ ਸ਼ੁਰੂ ਕਰਨਗੇ ਬੈਦਰ ਚੇਂਜ ਹੋ ਚੁੱਕਾ ਹੋਏਗਾ ਸੋ ਲੋਕਾਂ ਨੂੰ ਵਿੰਟਰ ਕਲੋਥਿੰਗ ਦੀ ਬਹੁਤ ਲੋੜ ਹੋਏਗੀ ਗਾਰੰਟੀ ਗੱਦੇ ਤਲਾਈਆਂ ਰਜਾਈਆਂ ਔਰ ਮੈਂ ਸੋਚ ਰਿਹਾ ਸੀ ਕਿ ਉਹਦੀ ਵੀ ਸੇਵਾ ਕਰਨੀ ਪੈਣੀ ਹੈ ਜਿਹੜੇ ਫੋਲਡਿੰਗ ਬੈੱਡ ਆਉਂਦੇ ਨੇ ਜਿਹਦੇ ਉੱਤੋਂ ਫਲੈਟ ਹੁੰਦੇ ਨੇ ਪਰ ਥੱਲੇ ਉਹ ਫੋਲਡ ਹੋ ਜਾਂਦੇ ਨੇ ਨਵਾਰ ਵਾਲੇ ਕੱਚੀਆਂ ਥਾਵਾਂ ਤੇ ਕਈ ਵਾਰੀ ਇੰਨੇ ਕਾਮਯਾਬ ਨਹੀਂ ਹੁੰਦੇ ਮੰਜੇ ਸੋ ਉਹ ਵੀ ਜੇ ਕੋਈ ਲਿਆਵੇ ਨਵਾਰ ਵਾਲਾ ਇਹ ਵੀ ਕੰਮ ਆਉਣਗੇ ਲੋਕਾਂ ਦੇ ਜਿਹੜੇ ਫੋਲਡ ਹੋ ਜਾਂਦੇ ਨੇ ਪਰ ਉਹ ਵੀ ਕੋਸ਼ਿਸ਼ ਕਰੋ ਕਿਉਂਕਿ ਇੱਕਦਮ ਕਿਸੇ ਨੂੰ ਸੀ ਕਹੀਏ ਵੀ 2000 ਚਾਹੀਦਾ ਤਾਂ ਸ਼ਾਇਦ ਨਹੀਂ ਅਵੇਲੇਬਲ ਹੋਏਗਾ ਸੋ ਜਿਹਦੇ ਕੋਲ ਜਿੱਥੋਂ ਆਉਂਦੇ ਆ 20 50 100 200 ਜਿੱਥੋਂ ਮਿਲਦੇ ਹੁਣ ਫਿਊਚਰ 'ਚ ਉਹ ਲੋਕਾਂ ਨੂੰ ਮੰਜੇ ਵੀ ਚਾਹੀਦੇ ਹੋਣਗੇ ਜਿਹੜੇ ਉੱਤੇ ਫਲਾਈ ਬੋਰਡ ਲੱਗਾ ਹੋਣਾ ਤੁਸੀਂ ਸਮਝ ਗਏ ਹੋਗੇ ਮੇਰੀ ਗੱਲ ਔਰ ਅਲੱਗ ਇਦਾਂ ਨਹੀਂ ਹੋਰ ਚੀਜ਼ਾਂ ਨੇ ਆਪਾਂ ਬ੍ਰੇਨ ਸਟਾਰਮਿੰਗ ਕਰ ਸਕਦੇ ਹਾਂ ਕਿ ਕਿਹੜੀਆਂ ਚੀਜ਼ਾਂ ਤੋਂ ਬਿਨਾ ਘਰ ਨਹੀਂ ਚੱਲਦਾ ਅੱਛਾ ਲੋਕਾਂ ਨੂੰ ਬੈਣ ਲਈ ਪਲਾਸਟਿਕ ਦੀਆਂ ਕੁਰਸੀਆਂ ਤੇ ਘੱਟੋ ਘੱਟ ਚਾਹੀਦੀਆਂ ਹੋਣਗੀਆਂ ਜਿਨ੍ਹਾਂ ਦਾ ਫਰਨੀਚਰ ਘਰ-ਬਾਰ ਮੰਜੇ ਪੀੜੇ ਸਾਰੇ ਸਾਰੇ ਰੁੜ ਗਏ ਹੋਣਗੇ ਉਹਨਾਂ ਨੂੰ ਪਲਾਸਟਿਕ ਦਾ ਟੇਬਲ ਚੇਰਾ ਜਿਹੜਾ ਸਟੈਗ ਹੋ ਜਾਂਦੀਆਂ ਨੇ ਉਹ ਵੀ ਆਪਾਂ ਦੇ ਸਕਦੇ ਹਾਂ ਸੋ ਹਰ ਚੀਜ਼ ਨੂੰ ਧਿਆਨ ਚ ਰੱਖਿਏ ਜੋ ਤੁਹਾਡੇ ਵੀ ਕਿਸੇ ਦੇ ਦਿਮਾਗ ਚ ਆਂਦਾ ਉਹਨੂੰ ਨੈਟ ਤੇ ਸ਼ੇਅਰ ਕਰੋ ਕਿ ਆ ਚੀਜ਼ਾਂ ਹੋ ਸਕਦੀਆਂ ਜਿਹੜੀਆਂ ਅੱਗੋਂ ਲੋੜ ਪੈ ਸਕਦੀਆਂ ਲੋਕਾਂ ਨੂੰ ਕਿਉਂਕਿ ਅੱਗੋਂ ਦੇ ਲੋਕਾਂ ਕੋਲ ਡੀਜ਼ਲ ਵੀ ਹੈ ਨਹੀਂ ਫਿਊਲ ਵੀ ਹੈ ਨਹੀਂ ਗੈਸ ਸਿਲੰਡਰ ਵੀ ਨਹੀਂ ਲੋਕਾਂ ਨੂੰ ਮਿਲਨੇ ਉਹਨਾਂ ਨੇ ਬਾਲਣਾ ਪਤਾ ਨਹੀਂ ਕਿਹੜਾ ਬਾਲਣਾ ਤੇ ਮੈਂ ਤਾਂ ਆਈਡੀਆ ਸੋਚ ਰਿਹਾ ਕਿ ਜੇਕਰ ਇੱਕ ਸਪਲੋਰਬ ਹੁੰਦੇ ਜਿਹੜੇ ਬੂਰੇ ਨਾਲ ਚੱਲ ਜਾਂਦੇ ਨੇ ਹਨਾ ਜਾਂ ਲੱਕੜ ਨਾਲ ਸਾਈਡਾਂ ਦੇ ਪਾ ਕੇ ਚੱਲ ਜਾਂਦੇ ਕੁਛ ਵੀ ਆਪਾਂ ਸੋਚੀਏ ਜੋ ਬੈਸਟ ਕਰ ਸਕਦੇ ਆਂ ਦੂਜੇ ਦੇ ਨਾਲ ਆਈਡੀਆ ਸ਼ੇਅਰ ਕਰਕੇ ਉਹ ਕਰੀਏ ਔਰ ਦੂਸਰੀ ਬੇਨਤੀ ਹੈ ਕਿ ਸਾਰਾ ਜ਼ੋਰ ਆਪਾਂ ਹੁਣ ਨਹੀਂ ਲਾਉਣਾ ਅੱਗੋਂ ਹਮ ਜਦੋਂ ਪਾਣੀ ਉਤਰੇ ਤਾਂ ਫਿਰ ਜੀਸੀਬੀ ਮਸ਼ੀਨਾਂ ਦੀ ਟਰੈਕਟਰਾਂ ਦੀ ਟਰਾਲੀਆਂ ਦੀ ਲੋਡ ਪੈਣੀ ਹੈ ਮੈਨ ਪਾਵਰ ਦੀ ਲੋਡ ਪੈਣੀ ਹੈ ਸੋ ਮੇਰੀ ਹੱਥ ਬੰਨ ਕੇ ਬੇਨਤੀ ਹੈ ਕਿ ਕਹਿੰਦੇ ਸੱਜਾ ਤੋਂ ਵੇਖ ਖੱਬੇ ਨੂੰ ਤੇ ਖੱਬਾ ਤੋਂ ਵੇਖ ਸੱਜੇ ਨੂੰ ਜੇ ਜਿੰਨੂੰ ਲੋਡ ਹੈ ਤਾਂ ਇਹ ਆ ਗਿਆ ਕੱਲ ਇਹਨੂੰ ਲੋਡ ਹੋਏ ਕਿਤੇ ਦੀ ਆਏਗਾ ਸੋ ਇਹੀ ਇਹ ਆ ਪੰਜਾਬ ਹੈ ਜੇ ਕੋਈ ਪੁੱਛੇ ਨਾ ਪੰਜਾਬ ਕੀ ਹੈ ਤੇ ਆਹ ਜੇ ਪੰਜਾਬ ਬਸ ਇਹ ਪੰਜਾਬ ਦੀ ਡੈਫੀਨੇਸ਼ਨ ਹੈ ਐਦਾਂ ਸੋ ਆਪਾਂ ਐਗਜ਼ਾਮਪਲ ਬੰਨਣਾ ਦੁਨੀਆ ਵਾਸਤੇ ਤੇ ਮੈਨੂੰ ਲੱਗਦਾ ਕਿ ਪੰਜਾਬ ਦੇ ਜੰਮਿਆਂ ਨੂੰ ਨਿਤ ਮਹਿਮਾ ਇਹ ਤਾਂ ਬੜੀ ਪੁਰਾਣੀ ਕਹਾਵਤ ਹੈ ਆਪਾਂ ਇਸ ਸਟਰਗਲ ਵਿੱਚ ਸੰਘਰਸ਼ ਤੋਂ ਜਲਦੀ ਬਾਹਰ ਨਿਕਲਾਂਗੇ ਔਰ ਮੈਂ ਅਜੇ ਸਰ ਗੁਰਦਾਸਪੁਰ ਡਿਸਟ੍ਰਿਕਟ ਜੀ ਆਇਆ ਤੇ ਮੈਂ ਐਡਮਿਨਿਸਟ੍ਰੇਸ਼ਨ ਦਾ ਬਹੁਤ ਧੰਨਵਾਦੀ ਹਾਂ ਡਾਕਟਰ ਆਪਣਾ ਡੀਸੀ ਸਾਹਿਬ ਡਾਕਟਰ ਸਾਹਿਬ ਇੱਥੇ ਨੇ ਤੇ ਮੈਡਮ ਆਟੀਓ ਬੈਠੇ ਨੇ ਇਨਾਰੇ ਸਾਰੀ ਟੀਮ ਐਸ ਡੀ ਐਮ ਸਾਹਿਬ ਸਹਿਬਾਨ ਬੈਠੇ ਨੇ ਸਾਰੇ ਬਹੁਤ ਤਨਦੇਹੀ ਨਾਲ ਕੰਮ ਕਰ ਰਹੇ ਨੇ ਤੇ ਅਸੀਂ ਹੋਰ ਬ੍ਰੇਨਸਟਾਰਮਿੰਗ ਕਰ ਰਹੇ ਹਾਂ